ਪੰਜਾਬ ਗੌਰਵ ਯਾਦਵ ਜੀ ਦੀ ਅਗਵਾਈ ਹੇਠ ਪੂਰੇ ਪੰਜਾਬ ਭਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਏ ਜਾ ਰਹੇ ਨੇ ਵਿਸ਼ੇਸ਼ ਤੌਰ ਤੇ ਕੈਂਪ ਆਮ ਲੋਕਾਂ ਦੇ ਨਾਲ ਮੀਟਿੰਗ ਕਰਕੇ ਨਸ਼ਿਆ ਖਿਲਾਫ ਜਿਹੜੀ ਚਲਾਈ ਗਈ ਮਹੀਮ ਉਸ ਦੇ ਵਿੱਚ ਸਹਿਯੋਗ ਕਰਨ ਦੀ ਲੋਕਾਂ ਦੇ ਨਾਲ ਕਰ ਰਹੇ ਨੇ ਮੀਟਿੰਗਾਂ ਬਹੁਤ ਹੀ ਪਿਆਰ ਨਾਲ ਜਿਹੜਾ ਹੈ ਉਸ ਜਿਹੜਾ ਸਾਹਕੇ ਨਹੀਂ ਤਾਂ ਉਹ ਆਨ ਕੇ ਸੇਟੇ ਆਪਣੇ ਵਿਚਾਰ ਦੱਸਣ ਤਾਂ ਜੋ ਸੀ ਆਜ ਦੇ ਸੇ ਹੋ ਕੇ ਨਾਲ ਨਸ਼ਿਆਂ ਦੇ ਖਰਬਾ ਜਿਆ ਹੈ ਕਿ ਜੋ ਸਾਈਬਰ ਕ੍ਰਾਈਮ ਹੈ ਉਹ ਬਹੁਤ ਜ਼ਿਆਦਾ ਵਧ ਰਿਹਾ ਹੈ ਤੇ ਜੋ ਹੈਲਪਲਾਈਨਸ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਵੱਲੋਂ ਚੱਲ ਰਹੀਆਂ ਨੇ ਉਹ ਉਹਨਾਂ ਨੂੰ ਤੁਸੀਂ ਉਹਦੇ ਤੇ ਆਪਣੀ ਕੰਪਲੇਂਟ ਜਿਹੜੀ ਹੈ ਪਾ ਸਕਦੇ ਹੋ ਕੋਈ ਵੀ ਆਪਣੀ ਪਰਸਨਲ ਇਨਫੋਰਮੇਸ਼ਨ ਜਿਹੜੀ ਹੈ ਉਹ ਸ਼ੇਅਰ ਨਹੀਂ ਕਰਨੀ ਕਿਸੇ ਦੇ ਨਾਲ ਅਗਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ 1930 ਤੇ ਤੁਸੀਂ ਆਪਣੀ ਕੰਪਲੇਂਟ ਜਿਹੜੀ ਹੈ ਦੇ ਸਕਦੇ ਸੈਕੰਡਲੀ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਸਪਾਰਕ ਮੀਟਿੰਗ ਦੇ ਨਾਤੇ ਸਾਰੇ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੀਟਿੰਗ ਹੈ ਜੀ ਇਹਦੇ ਵਿੱਚ ਸਰਪੰਚ ਸਹਿਬਾਨ ਜਿਨੇ ਪਤਵੰਤੇ ਸੱਜਣਾ ਸਰ ਇਹ ਬੁਲਾਏ ਗਏ ਹਨ ਤੇ ਇਹਨਾਂ ਨਾਲ ਸਰ ਅਸੀਂ ਅੱਗੇ ਪਹਿਲਾਂ ਵੀ ਮੀਟਿੰਗ ਕਰਦੇ ਰਹਿੰਦੇ ਆ ਜੀ ਨਸ਼ਿਆਂ ਦੇ ਖਿਲਾਫ ਜਿਹੜੀ ਵੀ ਕੋਈ ਐਕਟੀਵਿਟੀ ਹੁੰਦੀ ਹੈ ਇਹ ਸਾਡੇ ਨਾਲ ਵੱਧ ਚੜ ਕੇ ਹਿੱਸਾ ਲੈਂਦੇ ਆ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਉਹਦੇ ਰਿਗਾਰਡਿੰਗ ਸਾਨੂੰ ਪਹੁੰਚਾਉਂਦੇ ਆ ਤੇ ਇਹਨਾਂ ਤੇ ਕਾਰਵਾਈ ਕਰਦੇ ਆ ਸਰ ਇਸ ਦੇ ਬਾਰੇ ਰੱਖਦੇ ਰਹੋ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਕਿ ਇਹ ਕੋ ਸਾਡੇ ਨਾਲ ਪਬਲਿਕ ਦੇ ਨਾਲ ਆਪਾਂ ਦਾ ਹੈਗਾ ਤੁਸੀਂ ਇਸ ਟੀਮ ਨੂੰ ਜਾਣਦੇ ਹੋ ਕਿ ਪਬਲਿਕ ਦੇ ਬਿਨਾ ਪੁਲਿਸ ਦੀ ਤਾਕਤ ਵੀ ਕੁਝ ਜੇ ਮਨਾ ਪਉਂਦੀ ਹੈ ਦੋਨਾਂ ਦੇ ਵਿੱਚ ਇੱਕ ਮਿਨੀਮਮ ਜਿਹੜਾ ਹੈਗਾ ਆਪਾਂ ਕਹਿ ਸਕਦੇ ਆ ਜੇ ਦੋਨਾਂ ਵਿੱਚ ਸਹਿਯੋਗ ਹਮਲਾ ਕਰਦੇ ਐਂਡ ਸਾਡੀ ਸਕਸੈਸ ਦੇ ਵਿੱਚ ਆਪਾਂ ਇਸ ਏਰੀਏ ਨੂੰ ਬੜੀਆ ਤਰ੍ਹਾਂ ਰੋਸ਼ਨੀ ਹੈ ਇਹਨਾਂ ਨੂੰ ਆਪਾਂ ਏਰੀਆ ਨੂੰ ਉੱਦੀ ਜਾਣਾ ਹੈ तो आप सारे रल मिल के जोड़ा है आप माड़े अंसर को ठल पाने का अज्डी बड़ी लौड़ हैगी एंड असी भी जोड़ा है पुदा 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 पुदा। एक तो मैं दसना चाहवा जो तो तो मैं जॉइन किया है मैं लगातार इस मुद्दे पर काम कर रहा है कोई भी कोई भी बंदा जिन्हों भी कोई भी जनरल प्रॉब्लम है तो इस तो रिटड इस तो जी भी प्रॉब्लम है जी उस अलावा तो और कोई भी सुजैशन है कोई इनफॉर्मेसन है ਤੁਸੀਂ ਕਿਸੇ ਨੂੰ ਤੁਸੀਂ ਜੀ ਮੇਰੇ ਆਫਿਸ ਦੇ ਵਿੱਚ ਆਓ ਮੈਂ ਤੁਹਾਨੂੰ ਮੇਰੇ ਆਫਿਸ ਦੇ ਵਿੱਚ ਮੈਂ ਬੈਠਾ ਹਾਂ ਤੁਸੀਂ ਆਓ ਅਸੀਂ ਗੱਲ ਕਰਾਂਗੇ ਸਾਡੇ ਤੋਂ ਜਿਹੜਾ ਲੱਗਦਾ ਜਿਆਦਾ ਦਿੱਕਤ ਹੈ ਡਰਗੋ ਨਾਲ ਜਿਹੜੇ ਪਹਿਲਾਂ ਤੋਂ ਖਾਨ ਕਰਦੇ ਨੇ ਸ਼ੰਗਰ ਲਾ ਆਉਂਦੇ ਨੇ ਐਕਸੀਡੈਂਟ ਹੁੰਦੇ ਨੇ ਲੋਕਾਂ ਨੂੰ ਜਰਾ ਦੌੜ ਜਾਣਾ ਲੱਗ ਜਾਂਦਾ ਹੈ ਸਾਡੀ ਮਟੀਅਰਲ ਨਾਲ ਕਿਤੇ ਨਹੀਂ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏਗਾ ਸਾਰੇ ਜਵਿੰਦਾਰ ਸਾਰੇ ਰੱਖੇ ਪਰ ਆਪਾਂ ਸੜਕਾਂ ਤੇ ਖੜਾ ਲਈਏ ਕਰਾਂਗੇ ਸਾਰੇ ਇੱਛੇ ਨੇ ਜ਼ੋਰ ਕਰੀਏ ਸਾਨੂੰ ਗੋਡੀ ਪੂਰ ਸਾਈਡ ਆ ਗਈ ਬਟ ਇਹਨਾਂ ਨੂੰ ਇੱਥੋਂ ਭਾਇਆ ਜਾਵੇ ਉਹਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਤੱਪ ਚਾਹ ਰਹੇ ਹੋਣਗੇ ਪਟਨਾ ਚੀਜ ਉਹ ਆ ਦੇਖਿਆ ਜਾਂ ਕੱਸਵਾ ਦੇਖੋ ਜੀ ਆ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈਗਾ ਉਸੇ ਜਿਹੜਾ ਹੈਗਾ ਸਾਡੀ ਸੀਰੀਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਕਲਾਨੋਵ ਦੇ ਵਿੱਚ ਆਏ ਹੈਗੇ ਅਸੀਂ ਜਿਹੜਾ ਹੈਗਾ ਪਬਲਿਕ ਦੇ ਜਿਹੜੇ ਨੁਮਾਇੰਦਿਆਂ ਨਾਲ ਹੈਗਾ ਪਬਲਿਕ ਰਿਪਰੈਜ਼ੈਂਟੇਟਿਵ ਹੈਗੇ ਜਨਰਲ ਪਬਲਿਕ ਨਾਲ ਅਸੀਂ ਜਿਹੜੀ ਹੈ ਜੀ ਮੁਲਾਕਾਤ ਕੀਤੀ ਹੈਗੀ ਅਸੀਂ ਉਹਨਾਂ ਨੇ ਜਿਹੜੇ ਸਰਕਾਰ ਦੇ ਉਪਗਲੇ ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਦੱਸਿਆ ਹੈਗਾ ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵਕ ਵਕ ਲੋਕਾਂ ਤੋਂ ਵਕ ਵਕ ਅਲੱਗ ਅਲੱਗ ਤਰੀਕੇ ਦੇ ਫੀਡਬੈਕ ਲੈਂਦੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ رابطہ ਕਾਰਜ ਕੀਤਾ ਹੈਗਾ ਜਿੱਦੇ ਚ ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਹੈਗੀ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਇਨਵੋਲ ਕਰ ਰਹੇ ਹੈਗੇ। ਤੋਂ ਇੱਕ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਡੀਜੀ ਸਾਹਿਬ ਦੇ ਡਿਵੀਜ਼ਨ 8 ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਨੇ ਪਿਛਲੇ 10 ਦਿਨ ਦੇ ਵਿੱਚ ਬੀਐਫਆਰ ਜਿਹੜੀ ਹੈਗੀ ਦਰਜ ਕੀਤੀ ਹੈਗੀ ਜਿਹਦੇ ਚ ਅਸੀਂ ਜਿਹੜੇ ਹੈਗੇ ਪਬਲਿਕ ਉਸ ਪਬਲਿਕ ਗ੍ਰਫਤਾਰ ਕੀਤੀ ਹੈਗੀ ਸਾਡੀ ਜਿਹੜੀ ਮੋਹਮ ਜਾਰੀ ਰਹੇਗੀ ਤਾਂ ਕਿ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਐਂਡ ਪਬਲਿਕ ਦੇ ਨਾਲ ਵਾਪਸ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ ਇਹਦਾ ਆਯੋਜਨ ਅਸੀਂ ਲਗਾਤਾਰ ਕਰਦੇ ਹੈਗੇ ਸਾਡੀ ਵੱਖ-ਵੱਖ ਸਬਡਿਵੀਜ਼ਨਾਂ 'ਚ ਅਭੋਗਰਾਮ ਜਾਰੀ ਹਨ ਪਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਝਾਅ ਬੂਕ ਤੋਂ ਜਾਰੀ ਜਿਹੜਾ ਹੈਗਾ ਆ ਕਰਦੇ ਪਾਉਗੇ ਸਰ ਨਵੀ ਲੱਗ ਜੋ ਪਬਲਿਕ ਡਿਮਾਂਡ ਆ ਕੀ ਕੋਈ ਦੇਖੋ ਜੀ ਇਹਦੇ 'ਚ ਅਸੀਂ ਜੀ ਪੂਰੇ ਸੀਰੀਅਸ ਹੈਗੇ ਸਰਕਾਰ ਦਾ ਜਿਹੜਾ ਇਸ ਤੇ ਜਿਹੜਾ ਨਸ਼ੇ ਦੇ ਖਿਲਾਫ ਚੰਗ ਹੈ ਆ ਜਿਹੜੀ ਹੈਗੀ ਇੱਕ ਮੁਹਿੰਮ ਹੈ ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰਿਆ ਇੱਕ ਸਰ ਭਾਰਤਿਆ ਚ ਮੰਤਪਾਰ ਜੀ ਤੇ ਸ੍ਰੀ ਸ਼ਾਮ ਸੈਂਟਰ ਲੋਕੋ ਨੂੰ ਸੇਅਰ ਕਰ ਦਿੰਦੇ ਨੇ ਪਟ ਆਪਣਾ ਜਿਹੜਾ ਹੈਗਾ ਨਾ ਬਿਨਾ ਮੋਟਰਸਾਈਕਲ ਤੋਂ ਪਾਉਂਦੇ ਨੇ ਨੰਬਰ ਪਲੇਟਾਂ ਦਾ ਮੋਟਰਸਾਈਕਲ ਉਹ ਬੋਟਾ ਤੇ ਕੁਝ ਇਹਦੇ ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨ ਸਗੇ ਉਹ ਕੰਸਰਨਡ ਡੀਐਸਪੀ ਹਲਕਾ ਐਸਐਸਓ ਨੂੰ ਦੇ ਦਿੱਤੇ ਗਏ ਹੈ ਥੈਂਕ ਯੂ ਸਰ ਇੱਕ ਬੋਲ